ਵਧੀਆ ਇਹਨਾਂ ਦੀ ਦੇਖਭਾਲ ਕੀਤੀ ਹੋਈ ਹੈ। ਸੰਗਤ ਜੀ, ਚੋਲੇ ਦੇ ਉੱਤੇ ਇਹ ਨਿਸ਼ਾਨ ਮੰਨਿਆ ਜਾਂਦਾ ਹੈ ਕਿ ਖੂਨ ਦੇ ਹਨ। ਭਾਈ ਦੇਸਰਾਜ ਜੀ ਨੇ ਜਦੋਂ ਸ਼ੇਰ ਸ਼ਿਕਾਰ ਕੀਤਾ ਸੀ, ਸ਼ਾਇਦ ਇਹ ਉਸੇ ਸਮੇਂ ਦੇ ਖੂਨ ਦੇ ਨਿਸ਼ਾਨ ਹਨ। ਇੱਥੋਂ ਹੀ ਖੁਸ਼ ਹੋ ਕੇ ਕਲਗੀਧਰ ਜੀ ਨੇ ਆਪਣੇ ਬਸਤਰ ਭਾਈ ਦੇਸਰਾਜ ਜੀ ਨੂੰ ਸੌਂਪੇ ਸਨ। ਇਹ ਗੁਰੂ ਸਾਹਿਬ ਜੀ ਦਾ ਇੱਕ ਪਜਾਮਾ ਦੱਸਿਆ ਜਾਂਦਾ ਹੈ, ਜੋ ਭਾਈ ਸਾਹਿਬ ਦੱਸ ਰਹੇ ਕਿ ਇਹ ਚਮੜੇ ਦਾ ਬਣਿਆ ਹੋਇਆ ਹੈ। ਭਾਈ ਸਾਹਿਬ ਜੀ, ਇਹ ਕਾਹਦਾ ਚਮੜਾ ਹੈ ਜੀ?
ਇਹ ਜੀ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਜਿਹਨੂੰ ਭੌਂਕਣ ਵਾਲਾ ਮਿਰਗ ਵੀ ਕਹਿੰਦੇ ਨੇ। ਇਸ ਦੀ ਖੱਲ ਦਾ ਹੈਗਾ, ਕਿਉਂਕਿ ਉਸ ਵੇਲੇ ਜੰਗਲ ਬਹੁਤ ਸੀ, ਝਾੜੀਆਂ ਸੀਗੀਆਂ।
ਹਾਂਜੀ।
ਸਪੈਸ਼ਲ ਪਜਾਮਾ ਕੱਕੜ ਜਾਨਵਰ ਦੀ ਖੱਲ ਦਾ ਹੈ, ਜਿਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ।
ਇਹਦੇ ਨਾਲ ਇਸ ਨੂੰ ਪ੍ਰੀਜ਼ਰਵ ਕੀਤਾ ਹੋਇਆ ਹੈ। ਇਹ ਗੁਰੂ ਸਾਹਿਬ ਜੀ ਦੇ ਦੋ ਚੋਲੇ ਹਨ ਤੇ ਨਾਲ ਹੀ ਇਹ ਪਜਾਮਾ ਹੈ। ਇਹ ਸਾਰੇ ਫੋਲਡ ਕਰਕੇ ਰੱਖੇ ਹੋਏ ਹਨ, ਤਾਂ ਸੰਗਤਾਂ ਇੱਥੇ ਜਦੋਂ ਮਰਜ਼ੀ ਆ ਕੇ ਦਰਸ਼ਨ ਦਿਦਾਰੇ ਕਰ ਸਕਦੀਆਂ ਹਨ। ਕਰਾਓ। ਇਹ ਇੱਕ ਰੁਮਾਲ ਹੈ ਪਹਿਲਾਂ।
ਇਹ ਰੇਸ਼ਮੀ ਰੁਮਾਲ ਹੈ ਜੀ।
ਹਾਂਜੀ, ਇਹ ਵੀ ਸਾਂਭ ਸੰਭਾਲ ਵਾਸਤੇ ਜਾਲੀਦਾਰ ਕੱਪੜੇ ਵਿੱਚ ਰੱਖਿਆ।